ਤੇ ਆਪਰੇਸ਼ਨ ਹੋਇਆ ਜੀ ਕੀ ਕਰ ਰਹੇ ਹੋ ਕੀ ਇਹ ਦੀ ਮੰਗ ਹੈ ਸਾਡੇ ਜਿਹੜੇ ਇੰਚਾਰਜ ਨੇ ਐਸਆਈ ਬਲਵਿੰਦਰ ਸਿੰਘ ਇੰਚਾਰਜ ਐਂਟੀ ਗੈਂਗਸਟਰ ኦਪਰੇਸ਼ਨਲ ਯੂਨਿਟ ਕਮਿਸ਼ਨਰ ਅਫਸਰ ਦੇ ਵਿੱਚ ਉਹਨਾਂ ਨੂੰ ਇਤਲਾਹ ਮਿਲੀ ਸੀ ਅੱਜ ਸ਼ਾਮ ਲੇਟ ਇਵਨਿੰਗ ਦੇ ਵਿੱਚ ਕਿ ਜਿਹੜਾ ਇੱਕ ਬੰਦਾ ਹੈਗਾ ਉਹ ਜਿਹੜਾ ਕਿ ਪੁਰਾਣਾ ਨੋਟੋਰੀਅਸ ਕ੍ਰਿਮੀਨਲ ਹੈ ਜੇਲ ਤੋਂ ਹੁਣ ਥੋੜੇ ਦਿਨ ਪਹਿਲਾਂ ਆਇਆ ਤੇ ਉਹ ਉਹਦੇ ਕੋਲ ਮਾਰੂ ਹਥਿਆਰ ਨੇ ਲੀਥਲ ਤੇ ਸਵਿਸਟਿਕੇਟਡ ਵੈਪਨ ਨੇ ਉਹ ਕੋ ਟਾਰਗੇਟ ਕਿਲਿੰਗ ਕਰਨਾ ਚਾਹੁੰਦਾ ਜਿਹਦੇ ਕਿ ਗੈਂਗਸਟਰਸ ਤੇ ਜਿਹੜੇ ਫੋਰਨ ਬੇਸ ਗੈਂਗਸਟਰ ਤੇ ਆਈਐਸਆਈ ਦੇ ਨਾਲ ਸੰਬੰਧ ਨੇ ਔਰ ਬੇਸਿਕਲੀ ਉਹਦੇ ਕੋਲ ਜਿਹੜੇ ਸਵਿਸਟਿਕੇਟਡ ਵੈਪਨ ਨੇ ਅਕਰੋਸ ਦਾ ਇੰਟਰਨੈਸ਼ਨਲ ਬਾਰਡਰ ਉਧਰੋਂ ਜਿਹੜੇ ਆਉਂਦੇ ਨੇ ਉਹ ਜੇ ਵੈਪਨ ਹੋ ਸਕਦੇ ਨੇ ਸੋ ਉਹਨਾਂ ਨੇ ਉਸ ਸੰਬੰਧ ਦੇ ਵਿੱਚ ਇਥੇ ਜਿਹੜੇ ਟੀ ਪੁਆਇੰਟ ਦੇ ਉੱਤੇ ਆਪਾਂ ਖੜੇ ਆ ਲਿੰਕ ਰੋਡ ਦੇ ਉੱਤੇ ਉੱਥੇ ਨਕਲ ਆਇਆ ਹੋਇਆ ਸੀ ਪਹਿਲਾਂ ਕਾਫੀ ਗੱਡੀਆਂ ਨਿਕਲਦੀ ਰਹੀਆਂ ਫਿਰ ਜਦੋਂ ਇਹ ਮੋਟਰਸਾਈਕਲ ਤੇ ਦੋ ਬੰਦੇ ਆਏ ਆ ਉਹਨਾਂ ਨੂੰ ਉਹਨਾਂ ਨੇ ਰੋਕਿਆ ਤੇ ਪੁਲਿਸ ਨੂੰ ਦੇਖ ਕੇ ਉਹਨਾਂ ਨੇ ਨੈਚਰਲ ਟਰਨ ਬੈਕ ਕਰਨ ਦੀ ਕੋਸ਼ਿਸ਼ ਕੀਤੀ ਤੇ ਅੱਗੇ ਪੁਲਿਸ ਦੇ ਰੋਕਣ ਦੇ ਇਸ਼ਾਰੇ ਤੋਂ ਬਾਅਦ ਇਮੀਡੀਏਟਲੀ ਫਾਇਰ ਕਰ ਦਿੱਤਾ ਪੁਲਿਸ ਪਾਰਟੀ ਦੇ ਵੱਲ ਤੇ ਪੁਲਿਸ ਨੇ ਫਿਰ ਹਵਾ ਚ ਫਾਇਰ ਕੀਤੇ ਵਾਰਨ ਕੀਤਾ ਉਹਨਾਂ ਨੂੰ ਇਹ ਉਹ ਆਪਣੇ ਆਪ ਨੂੰ ਸਰੈਂਡਰ ਕਰਨ ਰੋਕਣ ਪਰ ਉਹ ਫਿਰ ਲਗਾਤਾਰ ਫਾਇਰ ਕੀਤੇ ਗਏ ਉਹਨਾਂ ਵੱਲੋਂ ਚਾਰ ਰਾਉਂਡਸ ਫਾਇਰ ਜਿਹੜੇ ਮੁਲਜ਼ਮਾਂ ਵੱਲੋਂ ਕੀਤੇ ਗਏ ਦੋਨਾਂ ਵੱਲੋਂ ਉਹ ਸਾਡੇ ਗੱਡ ਪੁਲਿਸ ਦੀ ਗੱਡੀ 'ਚ ਵੀ ਲੱਗਿਆ ਉਹਦੇ 'ਚ ਫਿਰ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਪਾਰਟੀ ਨੇ ਫਾਇਰ ਕੀਤੇ ਵਾਪਸ ਬਲਵਿੰਦਰ ਸਿੰਘ ਤੇ ਪ੍ਰਗਟ ਸਿੰਘ ਇਹ ਐਸਏ ਵੱਲੋਂ ਫਾਇਰ ਕੀਤੇ ਗਏ ਉਹਦੇ ਜਿਹੜਾ ਇੱਕ ਮੁਲਜ਼ਮ ਸੀਗਾ ਜਿਹਦੀ ਬਾਅਦ 'ਚ ਪਛਾਣ ਜੜੀ ਹੈ ਉਹ ਹਰਜਿੰਦਰ ਇਲੀਅਸ ਹੈਰੀ ਜੱਜ ਜਿਹੜਾ ਮਹੱਲਾ ਹੈਗਾ ਉਹਦੇ ਮੁਕੰਪੁਰੇ ਦਾ ਉਹਦਾ ਉਹਦੇ ਵੱਲੋਂ ਪਛਾਣ ਕੀਤੀ ਗਈ 32 ਸਾਲ ਦੀ ਉਮਰ ਹੈ ਪੁਰਾਣੇ ਪੰਜ ਕੇਸ ਦਰਜ ਨੇ ਉਹਦੇ ਤੇ ਤੇ ਹੁਣ ਪਤਾ ਲੱਗਿਆ ਜੋ ਰਿਕਾਰਡ ਫੋ ਲਿਆ ਗਿਆ ਜੋ ਕਿ ਉਹਦੀ ਜੇਬ ਚੋਂ ਆਧਾਰ ਕਾਰਡ ਮਿਲਿਆ ਉਹ ਇਥੇ ਇੰਜਰਡ ਹੋ ਗਿਆ ਸੀਗਾ ਉਹਦੇ ਥੋੜਾ ਬਹੁਤਾ ਜੋ ਬਿਆਨ ਉਹ ਤੋਂ ਲੈ ਸਕੇ ਤੇ ਤਲਾਸ਼ੀ ਤੋਂ ਪਤਾ ਲੱਗਿਆ ਇਹ ਦੂਜਾ ਮੁੰਡਾ ਜਿਹੜਾ ਪਿਛਲਾ ਉਹ ਭੱਜਣ 'ਚ ਕਾਮਯਾਬ ਹੋ ਗਿਆ ਉਹਦੇ ਪਿੱਛੇ ਐਸਆਈ ਨੇ ਜਾ ਕੇ ਜਿਵੇਂ ਆ ਖੇਤ ਨੇ ਉੱਥੇ ਜਾ ਕੇ ਵੀ ਫਾਇਰ ਕੀਤੇ ਤੇ ਉਹ ਬਟੋਕ ਭੱਜਣ 'ਚ ਕਾਮਯਾਬ ਹੋ ਗਏ ਪਰ ਦੋਨਾਂ ਦੇ ਜਿਹੜੇ ਵੈਪਨ ਨੇ ਇੱਕ ਗਲੌਕ ਪਿਸਟਲ ਤੇ ਜਿਹੜਾ 9mm ਹੈ ਤੇ ਇੱਕ 30 ਬੋਰ ਦਾ ਪਿਸਟਲ ਤੇ ਲਾਈਵ ਰਾਉਂਡਸ ਦੋਨਾਂ ਦੇ ਵਿਦ ਮੈਗਜ਼ੀਨ ਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ ਮੌਕੇ ਤੋਂ ਜਿਹੜਾ ਹਰਜਿੰਦਰ ਹੈਰੀ ਹੈ ਇਹਨੂੰ ਇਮੀਡੀਏਟਲੀ ਹਸਪੀਟਲ ਰਸ਼ ਕਰ ਦਿੱਤਾ ਗਿਆ ਸੀ ਔਰ ਡਾਕਟਰਸ ਉਹਦੇ ਜੇਰੇ ਇਲਾਜ ਉਥੇ ਹੁਣੀ ਪਤਾ ਲੱਗਿਆ ਕਿ ਸ਼ਾਇਦ ਉਹਦੀ ਮੌਤ ਹੋ ਗਈ ਹੈ ਤੇ ਇਹ ਬੰਦਾ ਜਿਹੜਾ 11 ਸਤ ਨੂੰ ਐਸ ਪਰ ਰਿਕਾਰਡ 7 11 ਸੌਰੀ 7 ਨਵੰਬਰ ਨੂੰ ਹੀ ਜੇਲ ਤੋਂ ਆਇਆ ਉਥੇ ਨੇ ਕਾਫੀ ਆਪਣਾ ਜੋ ਪਤਾ ਲੱਗਿਆ ਕਿ ਕਾਫੀ ਬਾਹਰਲੇ ਫੋਰਨ ਬੇਸ ਗੈਂਗਸਟਰਸ ਤੇ ਜਿਹੜੇ ਆਈਐਸਆਈ ਨਾਲ ਵੀ ਇਹਦੇ ਲਿੰਕ ਸਾਬਤ ਹੋਏ ਆ ਜਿਹੜਾ ਮੋਬਾਈਲ ਇੱਕ ਮੌਕੇ ਤੋਂ ਮਿਲਿਆ ਉਦੋਂ ਅਸੀਂ ਫੋਰੈਂਸਿਕ ਤੇ ਤਾਂ ਨਹੀਂ ਭੇਜ ਸਕੇ ਕਿਉਂਕਿ ਟੂ अर्ਲੀ ਹੈ ਪਰ ਜਿੰਨਾ ਕੋ ਦੀ ਬੇਅਰ ਪ੍ਰੀਲੀਮਰੀ ਇਨਵੈਸਟੀਗੇਸ਼ਨ ਕੀਤੀ ਗਈ ਉਹਦੇ ਚ ਕਾਫੀ ਵਰਚੁਅਲ ਨੰਬਰ ਤੇ ਸੋਸ਼ਲ ਮੀਡੀਆ ਪਲੈਟਫਾਰਮਸ ਦੇ ਆਏ ਨੇ ਤੇ ਇਹ ਇਸਰੱਲ ਲੱਗ ਰਿਹਾ ਹੈ ਕਿ ਬਾਰਡਰ ਤੇ ਉਤੋਂ ਇਹਦੀ ਆਮਦ ਰਫ ਸੀਗੀ ਕਾਫੀ ਤੇ ਉਤੋਂ ਹੀ ਇਹ ਜਿਹੜੇ ਵੈਪਨ ਵਗੈਰਾ ਲੈ ਕੇ ਆਇਆ ਇਹਦੇ ਚ ਅੱਗੇ ਤਫਤੀਸ਼ ਜਾਰੀ ਹੈ ਔਰ ਸਾਨੂੰ ਉਮੀਦ ਹੈ ਕਿ ਇਹਦੇ ਚ ਹੋਰ ਵੀ ਜਿਹੜੇ ਇੱਕ ਜਿਹੜਾ ਨਾਲ ਦਾ ਬੰਦਾ ਉਹਦਾ ਜਿੰਨਾ ਪਤਾ ਲੱਗਿਆ ਵੀ ਸਨੀ ਕੋਟਾਰੀ ਦਾ ਦੱਸ ਰਿਆ ਸੀਗਾ ਹਜੇ ਪੂਰਾ ਉਹਦਾ ਐਡਰੈਸ ਵਗੈਰਾ ਨਹੀਂ ਪਤਾ ਲੱਗਿਆ ਕਿਉਂਕਿ ਇੰਜਰਡ ਸੀਗਾ ਬੰਦਾ ਤੋ ਜਿੰਨੀ ਗੱਲ ਪਤਾ ਲੱਗ ਸਕੀ ਜਿੰਨੀ ਸੱਚ ਹੈ ਕਿ ਉਹ ਕੀ ਹੈ ਉਹਦੀ ਆਇਡੈਂਟੀਫਿਕੇਸ਼ਨ ਵੀ ਕਰਾਂਗੇ ਆਪਾਂ ਔਰ ਬਾਕੀ ਇਹਦੀ ਜਿਹੜੀ ਹੋਰ ਬੈਕਵਰਡ ਫਾਰਵਰਡ ਲਿੰਕੇਜਸ ਕਿ ਕਿੱਦਾਂ ਇਹਦੇ ਜੇਲ੍ਹ ਦੇ ਵਿੱਚੋਂ ਬਣੇ ਕਿ ਕਿਸ ਤਰ੍ਹਾਂ ਫੋਰਨ ਬੇਸ ਗੈਂਗਸਟਰਸ ਨਾਲ ਜਿਹੜੇ ਸਬੰਧ ਬਣੇ ਤੇ ਬਾਕੀ ਆਈਐਸਆਈ ਨਾਲ ਜਾਂ ਪਾਕਿਸਤਾਨ ਬੇਸ ਸਮਗਲਰਸ ਨਾਲ ਕਿੱਦਾਂ ਇਨ ਟੱਚ ਹੋਇਆ ਉਹ ਸਾਰੀਆਂ ਚੀਜ਼ਾਂ ਇੰਪੋਰਟੈਂਟ ਹੈ ਤੇ ਇਹਦੇ ਵਿੱਚ ਜਿਹੜੇ ਸਾਡੇ ਸੀਨੀਅਰ ਆਫਿਸਰਸ ਨੇ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਏਸੀਪੀ ਇਨਵੈਸਟੀਗੇਸ਼ਨ ਹਰਬਿੰਦਰ ਸਿੰਘ ਇਹਨਾਂ ਦੇ ਸਾਰੇ ਦੇ ਸੁਪਰਵਾਈਜ਼ਨ ਦੇ ਵਿੱਚ ਅਗੇ ਇਨਵੈਸਟੀਗੇਸ਼ਨ ਜਿਹੜੀ ਕੀਤੀ ਜਾਏਗੀ ਅਜਕਲ ਕਿਹਨੂੰ ਮਾਰਨਾ ਸੀ ਕੁਝ ਗੱਲ ਦਸੀ ਇਹ ਪਤਾ ਲੱਗਿਆ ਜੀ ਕੋਈ ਤੁਹਾਨੂੰ ਪਤਾ ਹੀ ਹੈ ਜਿਵੇਂ ਅੱਜਕੱਲ ਜੇ ਦੋ ਲੀਥਲ ਵੈਪਨ ਦੇਖੋ ਇੱਕ ਗਲੌਕ ਬਿਲਕੁਲ ਬੜੀ ਨਵਾਂ ਸਫਿਸਟੀਕੇਟਡ ਤੇ ਬੜਾ ਬ੍ਰੈਂਡ ਨਿਊ ਇਹ ਪਿਸਟਲ ਸੀ 9mm ਦਾ ਰਾਉਂਡ ਵੀ ਇਹਨਾਂ ਕੋ ਕਾਫੀ ਚਲਾਉਣ ਤੋਂ ਬਾਅਦ ਵੀ ਲਾਈਵ ਬੜੇ ਮਿਲੇ ਐ ਤੇ 30 ਬੋਰ ਦਾ ਜਿਹੜਾ ਪਿਸਟਲ ਹੈ ਸਟਾਰ ਪਿਸਟਲ ਉਹ ਵੀ ਬੜਾ ਲੀਥਲ ਹੈਗਾ ਸੈਮੀ ਆਟੋਮੈਟਿਕ ਬੜਾ ਮਤਲਬ ਮੈਂ ਇਹਨੂੰ ਸਮਝਦਾ ਕਿ ਕਾਫੀ ਇਹਨੂੰ ਲੀਥਲ ਕਹਿ ਸਕਦੇ ਆ ਟਾਰਗੇਟ ਅਜੇ ਇਹ ਗੱਲ ਕਲੀਅਰ ਨਹੀਂ ਹੋਈ ਪਰ ਡੈਫੀਨਿਟਲੀ ਜਿਹੜਾ ਇਹ ਕੰਮ ਤਾਂ ਇਸੇ ਤੇ ਹੀ ਨਿਕਲੇ ਹੋਏ ਸੀਗੇ ਕਿਉਂਕਿ ਇਕਦਮ ਜੇਲ੍ਹ ਤੋਂ ਆ ਕੇ ਤੇ ਇੰਨੀ ਜਲਦੀ ਸਫਿਸਟੀਕੇਟਡ ਵੈਪਨ ਮਿਲ ਗਏ ਬਾਹਰਲੇ ਵਰਚੁਅਲ ਨੰਬਰਸ ਨਾਲ ਬੰਦਾ ਇਨ ਟੱਚ ਹੋ ਗਿਆ ਤੇ ਸਾਨੂੰ ਜਿਹੜੀ ਲੱਗਦਾ ਕਿ ਜਿੰਨੀ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਹੈ ਔਥੈਂਟਿਕ ਸਿਗੀ ਤੇ ਤਾਂ ਹੀ ਤੁਸੀਂ ਦੇਖੋ ਜਿਹੜਾ ਬੰਦਾ ਇੰਨਾ ਰਿਟੈਲੀਏਟ ਕਰਦਾ ਪੁਲਿਸ ਨੂੰ ਨਹੀਂ ਤਾਂ ਆਮ ਮੁਜ਼ਮ ਜਦੋਂ ਪੁਲਿਸ ਰੋਕਦੀ ਹੈ ਜਾਂ ਵਾਰਨ ਕਰਦੀ ਹੈ ਤੇ ਉਹਦੇ ਚ ਆਮ ਲੋਕ ਸਰੈਂਡਰ ਕਰ ਜਾਂਦੇ ਆ ਤੋਂ ਮੈਨੂੰ ਲੱਗਦਾ ਕਿ ਡੇਪਰ ਗੱਲ ਹੈਗੀ ਇਹਦੇ ਚ ਜਿਹੜੀ ਲੁਕਾਉਣਾ ਚਾਹੁੰਦੇ ਸੀ ਔਰ ਜਿੰਨਾ ਐਮਬੋਲਡਨ ਹੋਏ ਹੋਏ ਸੀ ਸਰ ਇਹ ਕਿਵੇਂ ਕਿਰੇ ਕਿਰੇ ਗੈਂਗਸਟਰ ਨਾਲ ਲਿੰਕ ਸੀ ਫੋਰਨ ਬੇਸਡ ਉਹ ਅਸੀਂ ਦੇਖ ਰਹੇ ਹਾਂ ਜੀ ਮੈਂ ਤੁਹਾਨੂੰ ਦੱਸਿਆ ਕਿ ਉਹਦੇ ਚ ਵਰਚੁਅਲ ਨੰਬਰ ਜਿਹੜੇ ਆਏ ਨੇ ਉਹ ਇਹ ਗੱਲ ਨੂੰ ਪ੍ਰੂਵ ਕਰਦੇ ਕਿ ਜਿਹੜੀ ਇਨਫੋਰਮੇਸ਼ਨ ਪੁਲਿਸ ਕੋਲ ਆਈ ਸੀ ਉਹ ਔਥੈਂਟਿਕ ਸੀਗੀ ਉਹਨੂੰ ਮਤਲਬ ਇੱਕ ਜਿਹੜੀ ਡਿਜੀਟਲ ਤੇ ਟੈਕਨੋਲੋਜੀਕਲ ਐਵੀਡੈਂਸ ਹੈ ਝੂਠ ਨਹੀਂ ਬੋਲਦੀ ਤੋ ਸਾਰੇ ਇਹਦੀ ਲੋਕੇਸ਼ਨਸ ਵਗੈਰਾ ਅਸੀਂ ਪਿਛਲਾ ਸਾਰਾ ਦੇਖਾਂਗੇ ਕਿ ਕਿੱਥੇ ਕਿੱਥੇ ਜਾਂਦਾ ਰਿਹਾ ਕਿਹੜੇ ਕਿਹੜੇ ਬੰਦਿਆਂ ਨੂੰ ਕੰਟੈਕਟ ਕੀਤਾ ਹੈ ਸਰ 7 ਨਵੰਬਰ ਤੋਂ ਮੈਸ 10 ਦਿਨ ਹੋਏ ਐ ਤੇ 10 ਦਿਨਾਂ ਚ ਐਡਾ ਨੈਟਵਰਕ ਕਿਵੇਂ ਸਟੈਬਲਿਸ਼ ਹੋਇਆ ਨੈਟਵਰਕ ਇਦਾਂ ਹੁੰਦਾ ਨਹੀਂ ਜੇਲ੍ਹ ਚ ਜਦੋਂ ਬੰਦਾ ਬਾਰ-ਬਾਰ ਜਾਂਦਾ ਪਹਿਲਾਂ ਵੀ ਰਿਹਾ ਫਿਰ ਬਾਹਰ ਆਉਂਦਾ ਉਥੇ ਅੰਦਰ ਹੀ ਗੱਲਬਾਤ ਹੋ ਜਾਂਦੀ ਐ 10 ਦਿਨ ਤਾਂ ਬਹੁਤ ਹੁੰਦੇ ਨੇ ਬੰਦਾ ਜਦੋਂ ਬਾਹਰ ਆਉਂਦਾ ਜੇ ਪਹਿਲਾਂ ਹੀ ਐਸਟੈਬਲਿਸ਼ ਹੋਏ ਕੰਟੈਕਟ ਉਹਨਾਂ ਨੂੰ ਕਰਕੇ ਤੇ ਤੁਹਾਨੂੰ ਪਤਾ ਹੀ ਐ ਜਿੱਦਾਂ ਇਹ ਫਾਸਟ ਮੂਵਿੰਗ ਵਰਲਡ ਹੈਗਾ ਸਾਡ ਔਰ ਡਰੋਨ ਰਹਿੰਗੇ ਅਕ੍ਰੋਸ ਦਾ ਇੰਟਰਨੈਸ਼ਨਲ ਬਾਰਡਰ ਕਿਵੇਂ ਸਮਾਨ ਹੁੰਦਾ ਉਸ ਤਰ੍ਹਾਂ ਨਾ ਇਹਨਾਂ ਦੇ ਐਸਟੈਬਲਿਸ਼ ਹੋ ਗਏ ਕੰਟੈਕਟਸ ਔਰ ਜਿਹੜੀ ਟੈਕਨੋਲੋਜੀ ਦਾ ਮਿਸਯੂਜ਼ ਜਿੱਦਾਂ ਆਪਾਂ ਕਰਦੇ ਹਾਂ ਵਰਚੁਅਲ ਨੰਬਰਸ ਦਾ ਸੋਸ਼ਲ ਮੀਡੀਆ ਪਲੈਟਫਾਰਮ ਦਾ ਉਹ ਉਹਦਾ ਫਾਇਦਾ ਲੈਂਦੇ ਆ ਅੱਜਕੱਲ ਮੁਲਜ਼ਮ ਅਜੇ ਸਰ ਇਹ ਜੇਲ ਕਿਸ ਮੁਕਦਮੇ ਚ ਗਿਆ ਸੀ ਉਹ ਅਲੱਗ-ਅਲੱਗ ਮੁਕਦਮੇ ਆ ਜਿਹੜੇ ਪਠਾਨਕੋਟ ਦੇ ਆ ਅਲੱਗ-ਅਲੱਗ ਸਾਡੇ ਕਮਿਸ਼ਨਰੇਟ ਦੇ ਵੀ ਹੈਗੇ ਆ ਤੇ ਉਹ ਅਸੀਂ ਸਾਰੀਆਂ ਡਿਟੇਲਾਂ ਹੁਣੇ ਕਢਾ ਰਹੇ ਆ ਪੰਜ ਮੁਕਦਮੇ ਇਹਦੇ ਚ ਪਾਇਆ ਜਿਹੜੀ ਆਈਡੀ ਅਸੀਂ ਦੇਖੀ ਆ ਇਮੀਡੀਏਟਲੀ ਉਹਦੇ ਚ ਇਹ ਪਤਾ ਲੱਗਿਆ ਜੀ ਸਰ ਪਿਛਲੇ ਦਿਨੀ ਜੋ ਅੰਮ੍ਰਿਤਸਰ ਚ ਵਾਰਦਾਤਾਂ ਹੋਈਆਂ ਉਹਨਾਂ ਚ ਵੀ ਕੋਈ ਇਸਲਾ ਹੱਥ ਤੇ ਦੇਖੋ ਅਜੇ ਕਹਿਣਾ ਮੁਸ਼ਕਲ ਹੈ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਸਾਨੂੰ ਉਮੀਦ ਹੈ ਕਿ ਜਲਦੀ ਅਸੀਂ ਉਹ ਵੀ ਟਰੇਸ ਹੋ ਜਾਣਗੇ ਸਾਰੇ ਅਕਿਊਜ਼ਿਡ ਫੜੇ ਜਾਣਗੇ ਜਿਹੜੇ ਹੁਣ ਬੰਦੇ ਦੀ ਮੌਤ ਹੋ ਚੁੱਕੀ ਹੈ ਹੁਣ ਇਹ ਪਤਾ ਲੱਗਿਆ ਜੀ ਜਦੋਂ ਅਸੀਂ ਵਾਪਸ ਆਏ ਹਾਂ ਹਸਪੀਟਲ ਜਾ ਕੇ ਜਿਹੜੇ ਲਾਜ ਜਦੋਂ ਸੀ ਉੱਥੇ ਡੈਥ ਹੋਈ ਉਹਨਾਂ ਨੇ ਡਿਕਲੇਅਰ ਕੀਤਾ ਡਾਕਟਰਾਂ ਨੇ ਅੱਛਾ ਸਰ ਇਹ ਜਿਹੜੇ ਵੈਪਨ ਕਿਤੇ ਪਾਕਿਸਤਾਨ ਤੋਂ ਸਾਰੇ ਸਮਗਲ ਹੋ ਕੇ ਆਏ ਲੱਗ ਰਿਹਾ ਜੀ ਉਹੀ ਕਿਉਂਕਿ ਆਪਾਂ ਜਿਵੇਂ ਪਹਿਲਾਂ ਪਿੱਛੇ ਰਿਕਵਰੀਜ਼ ਕੀਤੀਆਂ ਤੁਹਾਨੂੰ ਪਤਾ ਵੈਪਨਸ ਦੀ ਵੱਡੀ ਖੇਪ ਮਿਲੀ ਹੈ ਉਹ ਇਸੇ ਤਰੀਕੇ ਦੇ ਦਰਸਾਉਂਦੀ ਹੈ ਕਿ ਉਸੇ ਵੱਲ ਲਿੰਕ ਕਰਦੀ ਹੈ ਵੀ ਗਲੌਕ ਵੀ ਬਹੁਤ ਆ ਰਹੇ ਤੇ ਵੀ ਬੋਰ ਜਿਹੜਾ ਸਟਾਰ ਪਿਸਟਲ ਉਹ ਵੀ ਕਾਫੀ ਆ ਰਿਹਾ ਸਟਾਰ ਕਿੰਨਾ ਖਤਰਾ ਜੀ ਜੋ ਪਹਿਲੇ ਪੜੇਗੇ ਜੀ ਗਲੌਕ ਵੀ ਤੇ ਸਟਾਰ ਦੋਨੋਂ ਮੈਂ ਸਮਝਦਾ ਕਿ ਕਾਫੀ ਲੀਥਲ ਵੈਪਨ ਨੇ ਔਰ ਬੜੇ ਸਫਿਸਟੀਕੇਟਰ ਵੈਪਨ ਹਨ ਦੋਵੇਂ ਠੀਕ ਹੈ ਜੀ